ਗੁਰਾਇਆ ਪੁਲਿਸ ਨੇ ਅੰਤਰਰਾਜੀ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਗਿਰੋਹ ਦੇ ਇੱਕ ਮੈਂਬਰ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਦੇ ਮੋਟਰਸਾਈਕਲ ਅਤੇ ਐਕਟਿਵਾ ਬਰਾਮਦ ਕੀਤੀਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਭਰਤ ਮਸੀਹ ਲੱਦੜ ਨੇ ਦੱਸਿਆ ਕਿ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਦੀ ਟੀਮ ਨੂੰ ਤਰਨਦੀਪ ਸਿੰਘ ਪੁੱਤਰ ਸਰਵਨਜੀਤ ਸਿੰਘ ਵਾਸੀ ਗੁਰਾਇਆ ਨੇ ਦੱਸਿਆ ਕਿ ਉਹ ਗੱਡੀਆਂ ਦੇ ਰਿਪੇਅਰ ਦਾ ਕੰਮ ਕਰਦਾ ਹੈ, ਜੋ ਆਪਣੀ ਦੁਕਾਨ ਬੰਦ ਕਰ ਰਿਹਾ ਸੀ ਤਾਂ ਉਸ ਦੀ ਸਕੂਟਰੀ ਐਕਟਿਵਾ ਦੁਕਾਨ ਦੇ ਬਾਹਰ ਖੜੀ ਸੀ ਤੇ ਚਾਬੀ ਲੱਗੀ ਹੋਣ ਕਾਰਨ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ, ਜੋ ਉਸ ਦੀ ਸਕੂਟਰੀ ਚੋਰੀ ਕਰਕੇ ਚਚਰਾੜੀ ਸਾਈਡ ਫਰਾਰ ਹੋ ਗਏ, ਜਿਸ ਤੇ ਏਐਸਆਈ ਬਾਵਾ ਸਿੰਘ ਨੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਏਐਸਆਈ ਬਾਵਾ ਸਿੰਘ ਨੇ ਸਮੇਤ ਸਾਥੀ ਕਰਮਚਾਰੀਆਂ ਦੇ ਨਾਕਾਬੰਦੀ ਦੌਰਾਨ ਸੰਜੀਤ ਕੁਮਾਰ ਪੁੱਤਰ ਰਾਜੂ ਦਾਸ ਵਾਸੀ ਨਾਰਥ ਵੈਸਟ ਦਿੱਲੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਕੀਤੀ ਐਕਟਿਵਾ ਬਰਾਮਦ ਕੀਤੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਹੈ, ਉਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਐਸਐਚਓ ਗੁਰਾਇਆ ਸਿਕੰਦਰ ਸਿੰਘ ਜੀ ਨੇ ਇੱਕ ਜਿਹੜਾ ਚੋਰ, ਜਿਹੜਾ ਵਹੀਕਲ ਚੋਰੀ ਕਰਦਾ ਸੀ, ਉਹਨੂੰ ਜਿਹੜਾ ਉਹ ਅਰੈਸਟ ਕੀਤਾ ਵਾ। ਐਕਟਿਵਾ ਇੱਕ ਉਹਦੇ ਕੋਲੋਂ ਬਰਾਮਦ ਕੀਤੀ ਹੈ ਤੇ ਪੰਜ ਮੋਟਰਸਾਈਕਲ ਬਰਾਮਦ ਕੀਤੇ ਆ। ਇੱਕ ਬੰਦਾ ਉਹਦੇ ਨਾਲ ਹੋਰ ਸੀਗਾ ਜਿਹੜਾ ਲਗਾਤਾਰ ਇਹ ਜਿਹੜੀਆਂ ਵਹੀਕਲ ਚੋਰੀ ਕਰ ਰਿਹਾ ਸੀ, ਉਹ ਫਰਾਰ ਆ, ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਆ।
ਕੀ ਸ਼ਨਾਖਤ ਕੀ ਹੋਈ ਸਰ ਉਹਨਾਂ ਦੀ?
ਉਹ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਵਿਅਕਤੀ ਦਾ ਨਾਮ ਸੰਜੀਤ ਕੁਮਾਰ ਸਨ of Raju ਦਾਸ ਵਾਸੀ flat number 465, first floor, sector D, Delhi ਦਾ ਰਹਿਣ ਵਾਲਾ ਹੈ।
ਕਿੱਥੋਂ ਸਰ ਚੋਰੀ ਕੀਤੇ ਵਹੀਕਲ ਜੀ ਇਹਨਾਂ ਨੇ?
ਇੱਕ ਜਿਹੜਾ ਹੈਗਾ ਉਹ ਇਹਨਾਂ ਨੇ ਗੁਰਾਇਆ ਤੋਂ ਐਕਟਿਵਾ ਚੋਰੀ ਕੀਤੇ। ਜਿਹੜੇ ਬਾਕੀ ਪੰਜ ਜਿਹੜੇ ਬਾਈਕ ਅਸੀਂ ਰਿਕਵਰ ਕੀਤੇ ਐਸ ਸਾਹਿਬ ਨੇ, ਉਹ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਆ। ਉਹਨਾਂ ਬਾਰੇ ਅਸੀਂ ਜਿਹੜੀ ਬਾਅਦ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਸਪਲਾਈ ਕਰਾਂਗੇ।
ਜਿਹੜਾ ਸਾਥੀ ਹੈ ਜੀ, ਉਹਦੀ ਸ਼ਨਾਖਤ ਹੋਈ?
ਹਾਂ, ਬਿਲਕੁਲ, ਉਹਦਾ ਤਾਂ ਮਨੀ, ਮਨੀ ਪੁੱਤਰ ਨਾਮਾਲੂਮ ਆ, ਛੋਟਾ ਨਾਮ ਉਹਦਾ ਮਨੀ ਹੈ, ਜਿਹੜਾ ਇਹਨੇ ਦੱਸਿਆ ਆਪਣੀ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ, ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਉਹ ਅਰੈਸਟ ਕਰਨਾ। ਉਹ ਵੀ ਰਹਿਣ ਵਾਲਾ ਤੇ ਜਿਹੜਾ ਹੈਗਾ ਵਾ ਉਹ ਫਗਵਾੜੇ ਦਾ, ਉਹ ਜਿਹੜੀ ਲਵਲੀ ਯੂਨੀਵਰਸਿਟੀ ਉਹਦੇ ਨੇੜੇ ਰਹਿੰਦਾ ਸੀ ਕਿਤੇ ਕਿਰਾਏ ਤੇ, ਮਾਧੋਪੁਰ ਪਿੰਡ।
ਕੀ ਕਾਰਵਾਈ?
ਹਾਂਜੀ।
ਕਾਰਵਾਈ?
ਕਾਰਵਾਈ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹੜਾ ਚੋਰੀ ਦਾ ਮੁਕੱਦਮਾ ਦਰਜ ਕਰਕੇ ਬਕਾਇਦਾ ਇਹ 'ਚ ਅਰੈਸਟ ਪਾਈ ਆ। ਦੂਜਾ ਬੰਦਾ ਫਰਾਰ ਆ, ਉਹਨੂੰ ਵੀ ਜਲਦੀ ਹੀ ਅਰੈਸਟ ਕਰ ਲਿਆ ਜਾਏਗਾ।
ਪਹਿਲਾਂ ਵੀ ਸਰ ਇਹਨਾਂ ਤੇ ਹੈਗੀ ਕੋਈ ਮਾਮਲੇ ਵਗੈਰਾ?
ਹਾਂ, ਉਹਦੇ ਬਾਰੇ ਅਸੀਂ ਜਿਹੜੀ ਉਹ ਵੈਰੀਫਾਈ ਕਰ ਰਹੇ ਆ ਵੀ ਜਿਹੜੀ ਹੈਗੀ ਆ ਹੋਰ ਕਈ ਜਗ੍ਹਾ ਤੇ ਵੀ ਮੁਕੱਦਮੇ ਦਰਜ ਹੋ ਸਕਦੇ ਆ, ਜਿਹਦੇ ਬਾਰੇ ਅਸੀਂ ਜਿਹੜੀ ਮੈਸੇਜ ਕਰਾਇਆ, ਉਹਦਾ ਵੀ ਜਿਹੜਾ ਉਹ ਆ ਜਾਏਗਾ ਤੇ ਫਿਰ ਅਸੀਂ ਉਹਦੇ ਵੀ ਜਿਹੜੀ ਤੁਹਾਨੂੰ ਨੈਕਸਟ ਜੇ ਜਿਹੜਾ ਸੈਕਿੰਡ ਬੰਦਾ ਅਰੈਸਟ ਹੁੰਦਾ, ਉਹਨਾਂ ਨਾਲ ਫਿਰ ਅਸੀਂ ਇਹ ਬਰੀਫ ਕਰਦੇ ਹਾਂ।
ਗੁਰਾਇਆ ਪੁਲਿਸ ਨੇ ਅੰਤਰਰਾਜੀ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਗਿਰੋਹ ਦੇ ਇੱਕ ਮੈਂਬਰ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਦੇ ਮੋਟਰਸਾਈਕਲ ਅਤੇ ਐਕਟਿਵਾ ਬਰਾਮਦ ਕੀਤੀਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਭਰਤ ਮਸੀਹ ਲੱਦੜ ਨੇ ਦੱਸਿਆ ਕਿ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਦੀ ਟੀਮ ਨੂੰ ਤਰਨਦੀਪ ਸਿੰਘ ਪੁੱਤਰ ਸਰਵਨਜੀਤ ਸਿੰਘ ਵਾਸੀ ਗੁਰਾਇਆ ਨੇ ਦੱਸਿਆ ਕਿ ਉਹ ਗੱਡੀਆਂ ਦੇ ਰਿਪੇਅਰ ਦਾ ਕੰਮ ਕਰਦਾ ਹੈ, ਜੋ ਆਪਣੀ ਦੁਕਾਨ ਬੰਦ ਕਰ ਰਿਹਾ ਸੀ ਤਾਂ ਉਸ ਦੀ ਸਕੂਟਰੀ ਐਕਟਿਵਾ ਦੁਕਾਨ ਦੇ ਬਾਹਰ ਖੜੀ ਸੀ ਤੇ ਚਾਬੀ ਲੱਗੀ ਹੋਣ ਕਾਰਨ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ, ਜੋ ਉਸ ਦੀ ਸਕੂਟਰੀ ਚੋਰੀ ਕਰਕੇ ਚਚਰਾੜੀ ਸਾਈਡ ਫਰਾਰ ਹੋ ਗਏ, ਜਿਸ ਤੇ ਏਐਸਆਈ ਬਾਵਾ ਸਿੰਘ ਨੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਏਐਸਆਈ ਬਾਵਾ ਸਿੰਘ ਨੇ ਸਮੇਤ ਸਾਥੀ ਕਰਮਚਾਰੀਆਂ ਦੇ ਨਾਕਾਬੰਦੀ ਦੌਰਾਨ ਸੰਜੀਤ ਕੁਮਾਰ ਪੁੱਤਰ ਰਾਜੂ ਦਾਸ ਵਾਸੀ ਨਾਰਥ ਵੈਸਟ ਦਿੱਲੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਕੀਤੀ ਐਕਟਿਵਾ ਬਰਾਮਦ ਕੀਤੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।